ਸ਼ਿਵ ਭਗਤਾਂ ਨੂੰ ਸ਼੍ਰੀ ਅਮਰਨਾਥ ਯਾਤਰਾ ਤੇ ਲੈ ਕੇ ਜਾਣ ਅਤੇ ਬਾਬਾ ਬਰਫਾਨੀ ਜੀ ਦੇ ਦਰਸ਼ਨ ਪਰਿਵਾਰਕ ਮਾਹੌਲ ਤੇ ਅਨੁਸ਼ਾਸਿਤ ਤਰੀਕੇ ਨਾਲ ਕਰਵਾਉਣ ਦੇ ਮਕਸਦ ਨਾਲ ਹਰੇਕ ਸਾਲ ਦੀ ਇਸ ਵਾਰ ਵੀਹਵੀਂ ਸ਼ਿਵ ਸ਼ਕਤੀ ਸੇਵਾ ਮੰਡਲ ਨੂਰਮਹਿਲ ਵੱਲੋਂ ਸ਼ਿਵ ਭਗਤਾਂ ਦਾ ਇੱਕ ਕਾਫਲਾ ਸ਼੍ਰੀ ਅਮਰਨਾਥ ਯਾਤਰਾ ਲਈ ਮੰਡਲ ਦੇ ਪ੍ਰਧਾਨ ਅਸ਼ੋਕ ਸੰਧੂ ਦੀ ਯੋਗ ਅਗਵਾਈ ਹੇਠ ਰਵਾਨਾ ਹੋਇਆ। ਯਾਤਰਾ ਦੇ ਜਾਣ ਤੋਂ ਪਹਿਲਾਂ ਪ੍ਰਾਚੀਨ ਮੰਦਿਰ ਬਾਬਾ ਭੂਤਨਾਥ ਨੂਰਮਹਿਲ ਵਿਖੇ ਭਗਵਾਨ ਭੋਲੇਨਾਥ ਜੀ ਦੀ ਪੂਜਾ ਅਰਚਨਾ ਕੀਤੀ ਗਈ ਅਤੇ ਆਏ ਹੋਏ ਸੈਂਕੜੇ ਸ਼ਿਵ ਭਗਤਾਂ ਲਈ ਵੱਖ-ਵੱਖ ਪ੍ਰਕਾਰ ਦੇ ਸਵਾਦਿਸ਼ਟ ਲੰਗਰਾਂ ਦਾ ਆਯੋਜਨ ਵੀ ਕੀਤਾ ਗਿਆ। ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਦੇ ਸਮੂਹ ਮੈਂਬਰਾਂ, ਅਹੁਦੇਦਾਰਾਂ ਅਤੇ ਆਏ ਹੋਏ ਸੈਂਕੜੇ ਸ਼ਿਵ ਭਗਤਾਂ ਨੇ ਨੱਚ ਕੇ ਅਤੇ ਬੰਮ ਬੰਮ ਬੋਲੇ ਦੇ ਜੈਕਾਰਿਆਂ ਨਾਲ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਯਾਤਰਾ ਨੂੰ ਰਵਾਨਾ ਕਰਨ ਲਈ ਵਿਸ਼ੇਸ਼ ਤੌਰ ਤੇ ਡੀਐਸਪੀ ਸਬ ਡਿਵੀਜ਼ਨ ਨਕੋਦਰ ਸੁਖਪਾਲ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਮੰਡਲ ਵੱਲੋਂ ਢੋਲ ਦੀ ਥਾਪ ਤੇ ਅਤੇ ਫੁੱਲਾਂ ਦੀ ਵਰਖਾ ਕਰਕੇ ਹਾਰ ਪਾ ਸਵਾਗਤ ਕੀਤਾ ਗਿਆ। ਡੀਐਸਪੀ ਵੱਲੋਂ ਹਰੀ ਝੰਡੀ ਦੇ ਯਾਤਰਾ ਨੂੰ ਮੰਦਿਰ ਤੋਂ ਰਵਾਨਾ ਕੀਤਾ ਗਿਆ। ਅਸ਼ੋਕ ਬਬੀਤਾ ਸੰਧੂ ਪੈਟਰੋਲ ਪੰਪ ਤੇ ਲੋਕਾਂ ਵਾਸਤੇ ਮੁੜ ਤੋਂ ਵੱਖ-ਵੱਖ ਤਰ੍ਹਾਂ ਦੇ ਸਵਾਦਿਸ਼ਟ ਪਕਵਾਨਾਂ ਦਾ ਲੰਗਰ ਲਗਾਇਆ ਗਿਆ ਸੀ, ਜਿਸ ਦਾ ਭਗਤਾਂ ਨੇ ਭਰਪੂਰ ਆਨੰਦ ਮਾਣਿਆ ਅਤੇ ਫਿਰ ਸ਼ਾਨਦਾਰ ਲਗਜ਼ਰੀ ਬੱਸਾਂ ਜੋ ਯਾਤਰਾ ਲਈ ਕੀਤੀਆਂ ਗਈਆਂ ਸਨ, ਉਹਨਾਂ ਵਿੱਚ ਬੈਠ ਕੇ ਬੰਮ ਬੰਮ ਬੋਲੇ, ਜੈ ਸ਼ਿਵ ਸ਼ੰਕਰ ਦੇ ਜੈਕਾਰਿਆਂ ਨਾਲ ਬੱਸਾਂ ਯਾਤਰਾ ਲਈ ਰਵਾਨਾ ਹੋਈਆਂ। ਇਸ ਮੌਕੇ ਤੇ ਵੱਖ-ਵੱਖ ਬੁਲਾਰਿਆਂ ਨੇ ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਵੱਲੋਂ ਕੀਤੇ ਜਾਂਦੇ ਇਸ ਸ਼ਲਾਘਾਯੋਗ ਕਦਮ ਲਈ ਵਧਾਈ ਦਿੱਤੀ। ਇਸ ਮੌਕੇ ਤੇ ਮੰਡਲ ਦੇ ਚੇਅਰਮੈਨ ਲਾਇਨ ਓ ਪੀ ਕੁੰਦੀ, ਲਾਇਨਸ ਕਲੱਬ ਦੇ ਪ੍ਰਧਾਨ ਆਂਚਲ ਸੰਧੂ ਸੋਖਲ, ਮੰਡਲ ਦੇ ਕੋਆਰਡੀਨੇਟਰ ਲਾਇਨ ਦਿਨਕਰ ਸੰਧੂ, ਜਨਰਲ ਸਕੱਤਰ ਸੰਜੀਤ ਸਿੰਘ, ਖਜ਼ਾਨਚੀ ਰਾਮ ਮੂਰਤੀ, ਪੀਆਰਓ ਅਮਨ ਕੁਮਾਰ, ਸੀਨੀਅਰ ਮੀਤ ਪ੍ਰਧਾਨ ਹਰੀਸ਼ ਮੇਨ, ਗੌਤਮ ਢੀਂਗਰਾ, ਮੰਡਲ ਸੇਵਾਦਾਰ ਅਨਿਲ ਸ਼ਰਮਾ, ਪ੍ਰੈਸ ਸਕੱਤਰ ਅਤੇ ਸੋਮਿਨਾ ਸੰਧੂ, ਸੁਨੀਲ ਕੋਹਲੀ, ਸੁਭਾਸ਼ ਡੰਡ, ਹਰੀਦੇਵ ਖੋਸਲਾ, ਇਹਨਾਂ ਦੇ ਨਾਲ ਨਾਲ ਭਾਰੀ ਗਿਣਤੀ ਵਿੱਚ ਸ਼ਿਵ ਭਗਤ ਹਾਜ਼ਰ ਸਨ। ਨੂਰ ਮਹਿਲ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਮੈਂ ਜਿਹੜਾ ਵਾ ਅਸ਼ੋਕ ਜੀ ਨੂੰ ਬਹੁਤ ਹੀ ਵਧਾਈ ਦੇਣਾ ਚਾਹੁੰਦਾ, ਵਧਾਈ ਦੇ ਪਾਤਰ ਹੈ, ਜਿਹੜਾ ਕਿ ਇੱਕ ਧਾਰਮਿਕ ਯਾਤਰਾ ਜਿਹੜੀ ਇਹ ਚੁਰਾਸੀ ਬੰਦਿਆਂ ਦਾ ਮੈਨੂੰ ਉਹਨਾਂ ਨੇ ਪਤਾ ਲੱਗਾ ਇਹ ਲਗਾਤਾਰ ਵੀਹਵੀਂ ਵਾਰ ਜਿਹੜੀ ਇਹ ਵੀਹਵੀਂ ਯਾਤਰਾ ਹੈ ਅੱਜ ਇੱਥੇ ਰਵਾਨਾ ਕਰ ਰਹੇ ਆ। ਅਸੀਂ ਬਹੁਤ ਹੀ ਇਹ ਜਿਹੜੇ ਵਧਾਈ ਦੇ ਪਾਤਰ ਨੇ ਤੇ ਸਾਰੀਆਂ ਸੰਗਤਾਂ ਨੂੰ ਮੈਂ ਯਾਤਰਾ ਜਿਹੜੀ ਸ਼ੁਭ ਯਾਤਰਾ ਅ, ਉਹਨਾਂ ਨੂੰ ਅ, ਕਰਦਾ ਮੈਂ।
ਸ਼ਵੇਤਾ ਮੇਰਾ ਨਾਮ ਹੈ ਤੇ ਮੈਂ ਸੈਕਿੰਡ ਟਾਈਮ ਜਾ ਰਹੀ ਹਾਂ ਤੇ ਇਹ ਟਵੰਟੀਥ ਯਾਤਰਾ ਆ ਇੱਥੇ ਦੀ ਤੇ ਆਪਾਂ ਜਲੰਧਰੋਂ ਆਏ ਆ ਇੱਥੇ। ਤੇ ਅਹ, ਮ- ਮਤਲਬ ਕਿ ਪਿਛਲੀ ਵਾਰੀ ਆਪਾਂ ਜਦੋਂ ਗਏ ਸੀ ਉਦੋਂ ਬਹੁਤ ਵਧੀਆ ਲੱਗਿਆ ਸੀ, ਬਰਫ਼ ਬਹੁਤ ਸੀਗੀ ਤੇ ਸ਼ਿਵਲਿੰਗ ਵੀ ਬਹੁਤ ਵੱਡਾ ਸੀਗਾ ਤੇ ਅਹ, ਮਤਲਬ ਕਿ ਇੰਜੋਏ ਕੀਤਾ ਸੀਗਾ ਬਹੁਤ ਜ਼ਿਆਦਾ।
ਅਮਰਨਾਥ ਯਾਤਰਾ ਅੱਜ ਤੋਂ ਪੱਚੀ ਸਾਲ ਪਹਿਲਾਂ ਸ਼ੁਰੂ ਕੀਤੀ ਗਈ ਸੀ। ਭੂਤਨਾਥ ਮੰਦਿਰ ਤੋਂ ਇਹ ਹਰ ਸਾਲ ਇੱਥੋਂ ਯਾਤਰਾ ਜਾਂਦੀ ਹੈਗੀ ਆ ਔਰ ਇਸ ਯਾਤਰਾ 'ਚ ਬਹੁਤ ਵੱਡੇ ਵੱਡੇ ਨਾਮੀ ਪਰਿਵਾਰ, ਨਾਮੀ ਆਫੀਸਰ ਇਸ ਯਾਤਰਾ ਦਾ ਜਿਹੜਾ ਆਨੰਦ ਮਾਣ ਚੁੱਕੇ ਆ।
ਭੋਲੇ ਸ਼ੰਕਰ ਦੇ ਦਰਸ਼ਨ ਕਰ ਚੁੱਕੇ ਹੈਗੇ ਔਰ ਇਹ ਯਾਤਰਾ ਪਹਿਲਗਾਮ ਤੋਂ ਹੋ ਕੇ ਵਾਪਸੀ ਜਿਹੜੀ ਬਾਲਟਾਲ ਤੋਂ ਵਾਪਸ ਆਉਂਦੀ ਰਹੀ ਹੈ। ਔਰ ਇਸ ਦੇ ਵਿੱਚ ਇੱਕ ਖਾਸ ਜਿਹੜੀ ਇਸ ਨੂੰ ਇੱਕ ਵਜ੍ਹਾ ਬਣਾਉਂਦੀ ਆ ਜਿਹੜੀ ਕਿ ਇਹ ਇੱਕ ਪਰਿਵਾਰਕ ਯਾਤਰਾ ਆ। ਇਸ ਦੇ ਵਿੱਚ ਜਿੰਨੇ ਵੀ ਭਗਤ ਜਨ ਇੱਥੋਂ ਜਾਂਦੇ ਆ, ਉਹ ਹਮੇਸ਼ਾ ਹੀ ਜਿਹੜਾ ਉਹਨਾਂ ਦਾ ਮੰਤਵ ਇੱਕੋ ਹੀ ਹੁੰਦਾ ਕਿ ਅਸੀਂ ਭੋਲੇ ਸ਼ੰਕਰ ਦੇ ਦਰਸ਼ਨ ਕਰਨ ਜਾਣਾ, ਉਹਨਾਂ ਦੀ ਕਿਰਪਾ ਜਿਹੜੀ ਹੈਗੀ ਆ ਉਹ ਲੈਣੀ ਆ। ਸੋ ਇਹ ਜਿਹੜੀ ਯਾਤਰਾ, ਇਹਦੀ ਮੈਂ ਸਫਲਤਾ ਦੀ ਕਾਮਨਾ ਕਰਦਾ ਔਰ ਮੈਂ ਸਮਝਦਾ ਕਿ ਇਹਦੇ ਲਈ ਅਸ਼ੋਕ ਸੰਧੂ ਜੀ ਦਾ ਬਹੁਤ ਵੱਡਾ ਯੋਗਦਾਨ ਆ, ਬਹੁਤ ਮਿਹਨਤ ਕਰਦੇ ਆ। ਇਹ ਯਾਤਰਾ ਸਮਾਪਤ ਹੁੰਦੀ ਆ ਤਾਂ ਉਹਦੇ ਨਾਲ ਹੀ ਜਿਹੜਾ ਹੈਗਾ ਇਹਨਾਂ ਦਾ ਸ਼ੁਰੂ ਹੋ ਜਾਂਦਾ ਦੁਬਾਰਾ ਅਗਲੇ ਸਾਲ ਦੇ ਵਾਸਤੇ ਪ੍ਰੋਗਰਾਮ। ਸੋ ਮੈਂ ਇੱਕ ਵਾਰੀ ਫੇਰ ਇਸ ਯਾਤਰਾ ਦੀ ਸਫਲਤਾ ਦੀ ਕਾਮਨਾ ਕਰਦਾ ਹੋਇਆ ਕਿ ਇਹ ਇਸ ਵਾਰ ਵੀ ਅੱਜ ਸਾਡੀ ਜਿਹੜੀ ਇਹ ਵੀਹਵੀਂ ਯਾਤਰਾ, ਭੋਲੇ ਸ਼ੰਕਰ ਇਹਨਾਂ ਤੇ ਕਿਰਪਾ ਕਰਨਗੇ।
ਅਮ ਪਹਿਲਾਂ ਤਾਂ ਮੈਨੂੰ ਹਰ ਵੇਲੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਮੰਡਲ ਦੇ ਨਾਲ ਹਰ ਵਾਰ ਬਹੁਤ ਹੀ ਜ਼ਿਆਦਾ ਤਾਦਾਦ ਵਿੱਚ ਲੇਡੀਜ਼ ਜਾਂਦੀਆਂ ਨੇ ਤੇ ਇਹ ਦੇਖ ਕੇ ਵੀ ਮਾਣ ਮਹਿਸੂਸ ਹੁੰਦਾ ਹੈ ਕਿ ਹੁਣ ਜਿੱਦਾਂ ਘਟਨਾ ਹੋ ਗਈ, ਠੀਕ ਹੈ, ਬੇਸ਼ੱਕ ਸਾਡੇ ਨਾਲ ਬਹੁਤ ਯਾਤਰੀ ਅਹ, ਇਸ ਘਟਨਾ ਕਰਕੇ ਟੁੱਟੇ ਨੇ, ਬਟ ਇਹ ਵੀ ਗੱਲ ਹੈਗੀ ਕਿ ਹੋਰ ਜੁੜੇ ਵੀ ਬਹੁਤ ਨੇ। ਅਹ ਜਿੱਦਾਂ ਲੇਡੀਜ਼ ਦੀ ਗੱਲ ਕਰੀਏ, ਉਹ ਅਹ ਘਰ ਘਰ ਵਿੱਚ ਵੀ ਕਰ ਰਹਿ ਕੇ ਕਰਦੀਆਂ ਨੇ, ਬਟ ਉਹਨਾਂ ਦੀ ਜਿੱਦਾਂ ਆਪਾਂ ਸ਼ਰਧਾ ਦੇਖੀਏ, ਉਹ ਵੀ ਘੱਟ ਨਹੀਂ ਹੈਗੀ। ਉਹਨਾਂ ਦੀ ਇੰਨੀ ਸ਼ਰਧਾ ਹੈ ਕਿ ਸਾਡੇ ਨਾਲ ਇੰਨੀ ਲੇਡੀਜ਼, ਮਤਲਬ ਤੁਹਾਨੂੰ ਮੈਂ ਦੱਸਿਆ ਕਿ ਪੰਜਾਹ ਪਲੱਸ ਦੇ ਅਰਾਊਂਡ ਸਾਡੇ ਨਾਲ ਲੇਡੀਜ਼ ਹੀ ਨੇ, ਉਹ ਸਾਰਾ ਅਹ, ਆਪਣੀ ਸ਼ਰਧਾ ਦੇ ਨਾਲ ਉੱਥੇ ਦਰਸ਼ਨ ਕਰਨ ਜਾ ਰਹੇ ਨੇ। ਅਸੀਂ ਅਹ, ਇੱਕ ਵਿਸ਼ੇਸ਼ ਅਹ, ਸਾਡੀ ਹਮੇਸ਼ਾ ਮੈਡੀਕਲ ਕਿੱਟ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਅਸੀਂ ਸਾਰੇ ਬੱਸਿਸ ਦੇ ਵਿੱਚ ਮੈਡੀਕਲ ਕਿੱਟ ਵੀ ਰੱਖਦੇ ਹਾਂ ਜਾਂ ਜਿਹੜਾ ਵੀ ਉਹਨਾਂ ਦਾ ਜ਼ਰੂਰਤਮੰਦ ਸਮਾਨ ਹੁੰਦਾ ਆ, ਉਹ ਸਾਡੇ ਕੋਲ ਆ ਕੇ ਜਾਂ ਅਸੀਂ ਵੀ ਉਹਨਾਂ ਦੇ ਕੋਲ ਹਰ ਵੇਲੇ ਪੁੱਛ ਪੜਤਾਲ ਕਰਦੇ ਰਹਿੰਦੇ ਕਿ ਕੋਈ ਜ਼ਰੂਰਤ ਉਹਨਾਂ ਨੂੰ, ਚਾਹੇ ਮੈਡੀਕਲ ਲੋੜ ਹੈਗੀ ਆ, ਚਾਹੇ ਕੋਈ ਵੀ ਲੋੜ ਆ, ਅਸੀਂ ਉਹਨਾਂ ਦੇ ਨਾਲ ਹਮੇਸ਼ਾ ਰੈਡੀ ਰਹਿੰਦੇ ਹਾਂ। ਤੇ ਇਹ ਸਾਰਾ ਯਾਤਰਾ ਦਾ ਇੱਦਾਂ ਹੀ ਮਕਸਦ ਹੁੰਦਾ ਕਿ ਸਾਰੇ ਇੱਕ ਦੂਸਰੇ ਦੇ ਨਾਲ ਬਹੁਤ ਸਾਥ ਸਹਿਯੋਗ ਦਿੰਦੇ ਆ ਤੇ ਉਹਦੇ ਕਰਕੇ ਅਹ, ਮਤਲਬ ਅਸੀਂ ਵੀ ਬਹੁਤ ਫੈਸਿਲਿਟੀਆਂ ਬੱਸ ਵਿੱਚ ਪ੍ਰੋਵਾਈਡ ਕੀਤੀਆਂ ਹੋਈਆਂ, ਜਗ੍ਹਾ ਜਗ੍ਹਾ ਤੇ ਵੀ ਹੁੰਦੀਆਂ ਨੇ ਤੇ ਇਸ ਕਰਕੇ ਕਦੇ ਕੋਈ ਮੁਸ਼ਕਿਲ ਆਉਂਦੀ ਹੀ ਨਹੀਂ।
ਕਿੰਨੇ ਦਿਨ ਦਾ ਟੂਰ ਹੁੰਦਾ ਤੁਹਾਡਾ?
ਇਹ ਅਹ, ਅਸੀਂ ਜਿਵੇਂ ਅੱਜ ਸੈਟਰਡੇ ਜਾ ਰਹੇ ਹਾਂ ਤੇ ਅਹ, ਮਹਾਦੇਵ ਜੀ ਦੀ ਕਿਰਪਾ ਨਾਲ ਅਸੀਂ ਸੈਟਰਡੇ ਮਾਰਨਿੰਗ ਹੀ ਵਾਪਸ ਆ ਜਾਵਾਂਗੇ, ਜੇ ਸਭ ਕੁਝ ਸਹੀ ਰਿਹਾ। ਹਾਂਜੀ, ਹਫਤਾ ਤੱਕ ਦਾ ਹੁੰਦਾ ਹੈ ਜੀ। ਬਾਕੀ ਹੁਣ ਦੇਖਦੇ ਹਾਂ ਇਸ ਵਾਰ ਯਾਤਰਾ ਨੇ ਅਹ, ਜਿਹੜੇ ਸ਼ਰਾਈਨ ਬੋਰਡ ਆ ਜਾਂ ਗਵਰਨਮੈਂਟ ਨੇ, ਸਰਕਾਰ ਨੇ ਉੱਥੇ ਕੀ ਪ੍ਰਬੰਧ ਕੀਤੇ ਆ, ਉਸ ਅਕੋਰਡਿੰਗ ਕਾਨਵਾਈ ਦੇ ਨਾਲ ਹੁੰਦੀ ਹੈ, ਜੋ ਵੀ ਹੁੰਦਾ ਉੱਥੇ ਅਹ, ਉਸ ਅਕੋਰਡਿੰਗ ਆਪਾਂ ਨੂੰ ਪਤਾ ਲੱਗੇਗਾ। ਜਿੱਦਾਂ ਲਾਇਨਸ ਕਲੱਬ ਜਿਹੜਾ ਹੈਗਾ, ਹਮੇਸ਼ਾ ਹੀ ਫਰਸਟ ਦਿਨ ਹੀ ਜਿੱਦਾਂ ਮਤਲਬ ਹ- ਸਾਡਾ ਜਿਹੜਾ ਕਲੱਬ ਦਾ ਪ੍ਰੋਜੈਕਟ ਲੱਗਦਾ ਹੈ, ਇਹ ਯਾਤਰਾ ਦਾ ਫਰਸਟ ਪ੍ਰੋਜੈਕਟ ਹੁੰਦਾ ਆ ਤੇ ਅਹ, ਬਹੁਤ ਸਾਰੇ ਜਿੱਦਾਂ ਡੋਨੇਸ਼ਨ ਆਪਣੇ ਪੰਪ ਦੇ ਉੱਪਰ ਜਿੰਨਾ ਵੀ ਲੱਗਦਾ ਆ, ਉਹ ਖਾਣ ਪੀਣ ਦਾ ਸਮਾਨ ਜਾਂ ਡਰਿੰਕਸ ਹੁੰਦੀਆਂ, ਸਾਰਾ ਕੁਝ ਮਤਲਬ ਡੋਨੇਟ ਕਰਦੇ ਨੇ ਕਲੱਬ ਵਾਲੇ।
ਅਹ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਕਿ ਕੁਝ ਅਸੀਂ ਅਲੱਗ ਕਰੀਏ ਤੇ ਜਿਹੜੇ ਯਾਤਰੀਆਂ ਨੂੰ ਜਿੱਦਾਂ ਉੱਥੇ ਮਤਲਬ ਜਿੱਦਾਂ ਅਸੀਂ ਜਦ ਅਮਰਨਾਥ ਯਾਤਰਾ ਵੀ ਕਰਦੇ ਆ ਨਾ, ਉੱਥੇ ਵੀ ਤੁਸੀਂ ਦੇਖੋਗੇ ਇੰਨੇ ਭੰਡਾਰੇ ਲੱਗਦੇ ਨੇ, ਇੰਨਾ ਕੁਝ ਸਾਰੇ ਉੱਥੇ ਪੀਜ਼ਾ ਵਗੈਰਾ ਸਾਰੀ ਫੈਸਿਲਿਟੀਜ਼ ਹੁੰਦੀਆਂ। ਇਸ ਕਰਕੇ ਸਾਡੇ ਮਨ 'ਚ ਵੀ ਸ਼ੌਂਕ ਰਹਿੰਦਾ ਕਿ ਅਸੀਂ ਵੀ ਇੱਥੇ ਲਗਾਈਏ ਜੋ ਵੀ ਹੈ ਲੰਗਰ, ਮਤਲਬ ਬੱਚਿਆਂ ਨੂੰ, ਲੇਡੀਜ਼ ਨੂੰ, ਸਭ ਨੂੰ ਮਤਲਬ ਅਹ ਮਨ ਖੁਸ਼ ਹੋ ਕੇ ਜਾਵੇ। ਮਤਲਬ ਹਰ ਕਿਤੇ ਤਰੀਕੇ ਦੇ ਅਸੀਂ ਫੂਡ ਉਹਨਾਂ ਨੂੰ ਪ੍ਰੋਵਾਈਡ ਕੀਤਾ। ਇਦਾਂ ਹੀ ਨਹੀਂ ਕਿ ਸਿਰਫ ਪੌਪਕਰਨ, ਪੀਜ਼ਾ ਵਗੈਰਾ ਨਹੀਂ, ਹੈਲਦੀ ਚੀਜ਼ਾਂ ਵੀ ਨਾਲ ਹੀ ਰੱਖੀਆਂ ਹੋਈਆਂ ਤੁਸੀਂ।
ਸਰ, ਸਭ ਤੋਂ ਪਹਿਲਾਂ ਤਾਂ ਜੀ ਦੇਸ਼ ਵਿਦੇਸ਼ ਵਿੱਚ ਜਿੰਨੇ ਵੀ ਸ਼ਿਵ ਭਗਤ ਬੈਠੇ ਹੈਗੇ ਆ, ਉਹਨਾਂ ਸਾਰਿਆਂ ਨੂੰ ਮੇਰੀ ਦਿਲੋਂ ਮੁਬਾਰਕਬਾਦ, ਕਿਉਂਕਿ ਅਮਰਨਾਥ ਯਾਤਰਾ ਜਿਹੜੀ ਹੈਗੀ ਆ ਉਹ ਤਿੰਨ ਜੁਲਾਈ ਤੋਂ ਸ਼ੁਰੂ ਹੋ ਚੁੱਕੀ ਆ ਔਰ ਇਹ ਅਮਰਨਾਥ ਯਾਤਰਾ ਦਾ ਇੱਕ ਉਤਸਵ ਪੂਰੇ ਹਿੰਦੁਸਤਾਨ ਨਹੀਂ, ਪੂਰੀ ਦੁਨੀਆ 'ਚ ਮਨਾਇਆ ਜਾਂਦਾ, ਕਿਉਂਕਿ ਦੁਨੀਆ ਭਰ ਤੋਂ ਜਿਹੜੇ ਯਾਤਰੀ ਹੈਗੇ ਆ ਉਹ ਮਹਾਦੇਵ ਦੇ ਬਹੁਤ ਅਨੰਨਿਆ ਭਗਤ ਹੈਗੇ ਆ ਔਰ ਹਰ ਸਾਲ ਦੇਸ਼ ਵਿਦੇਸ਼ ਤੋਂ ਆ ਕੇ ਸਭ ਤੋਂ ਔਖੀ ਯਾਤਰਾ ਜਿਹੜੀ ਹੈਗੀ ਆ ਉਹ ਕਰਦੇ ਆ, ਉਹ ਸਫਲ ਹੁੰਦੇ ਆ। ਤੇ ਜਿਹੜੀ ਸਾਡੀ ਯਾਤਰਾ ਹੈਗੀ ਆ ਜੀ, ਉਹ ਮਹਾਦੇਵ ਦੀ ਕਿਰਪਾ ਨਾਲ ਸਾਡੀ ਵੀਹਵੀਂ ਸ਼੍ਰੀ ਅਮਰਨਾਥ ਯਾਤਰਾ ਆ। ਉਹ 'ਚ ਸਭ ਤੋਂ ਮਹਾਦੇਵ ਦੇ ਆਸ਼ੀਰਵਾਦ ਵਾਲੀ ਦੇਖਣ ਵਾਲੀ ਇਹ ਗੱਲ ਹੈਗੀ ਆ, ਇਹ ਸਾਡੀ ਜਿਉਂ ਯਾਤਰਾ ਸ਼ੁਰੂ ਹੋਈ ਆ ਦੋ ਹਜ਼ਾਰ ਛੇ ਤੋਂ ਲੈ ਕੇ ਹੁਣ ਤੱਕ ਬਿਲਕੁਲ ਲਗਾਤਾਰ ਅ, ਅ, ਯਾਤਰਾ ਸਾਡੀ ਜਾ ਰਹੀ ਹੈ ਜੀ। ਇਹਨੂੰ ਸਫਲ ਬਣਾਉਣ ਵਾਸਤੇ ਜਿਹੜੇ ਸਾਡੇ ਐਨ ਆਰ ਆਈ ਦਾਨਵੀਰ ਸੱਜਣ ਹੈਗੇ ਆ, ਸਾਡੇ ਨੂਰਮਹਿਲ ਸ਼ਹਿਰ ਦੇ ਸ਼ਿਵ ਭਗਤ ਹੈਗੇ ਆ, ਇਲਾਕੇ ਦੇ ਸ਼ਿਵ ਭਗਤ ਹੈਗੇ ਆ, ਖਾਸ ਤੌਰ ਤੇ ਅਮਰਨਾਥ ਯਾਤਰੀ ਜਿਹੜੇ ਸਾਡੇ ਤੋਂ ਵੀਹ ਸਾਲਾਂ ਤੋਂ ਭਰੋਸਾ ਰੱਖਦੇ ਆ ਕਿ ਇੱਕ ਪਰਿਵਾਰਕ ਯਾਤਰਾ ਹੈਗੀ ਆ, ਲਗਾਤਾਰ ਸਾਡੇ ਨਾਲ ਜਾਂਦੇ ਹੈਗੇ ਆ, ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹੈਗੇ ਆ। ਤਾਂ ਕਿ ਅਸੀਂ ਜਿਹੜਾ ਆਉਣ ਵਾਲੇ ਸਮੇਂ 'ਚ ਇਹੀ ਉਮੀਦ ਕਰਦੇ ਹਾਂ ਕਿ ਉਹ ਸਾਡਾ ਜ- ਜਿਹੜਾ ਭਰੋਸਾ ਉਹਨਾਂ ਬਣਾਇਆ ਹੈਗਾ ਉਹ ਅਸੀਂ ਉਹਨਾਂ ਦਾ ਬਰਕਰਾਰ ਰੱਖ- ਕਰ ਸਕਾਂਗੇ ਜੀ। ਔਰ ਇਹਦੇ ਵਿੱਚ ਸਾਨੂੰ ਜਿਹੜੀਆਂ ਸਾਡੇ ਨੂਰਮਹਿਲ ਇਲਾਕੇ ਦੇ ਧਾਰਮਿਕ ਸੰਸਥਾਵਾਂ ਹੈਗੇ ਹੈਗੇ ਆ, ਭੂਤਨਾਥ ਮੰਦਿਰ, ਆਪਣੇ ਸਾਡੀ ਅਲਾਇੰਸ ਮੈਂਬਰ ਹੈਗੇ ਆ ਲਾਇਨਸ ਕਲੱਬ ਨੂਰਮਹਿਲ ਸਿਟੀ, ਡ੍ਰੀਮ, ਗੌਰਵ ਔਰ ਜਿੰਨੀਆਂ ਹੋਰ ਵੀ ਜਿਹੜੇ ਸਾਡੇ ਗਵਰਨਰ ਸਾਹਿਬ ਹੈਗੇ ਆ, ਉਹ ਵੀ ਸਾਨੂੰ ਉਚੇਚੇ ਤੌਰ ਤੇ ਸਾਡਾ ਸਹਿਯੋਗ ਕਰਦੇ ਹੈਗੇ ਆ। ਮੈਂ ਉਹਨਾਂ ਸਾਰਿਆਂ ਦਾ ਰਿਣੀ ਆ ਔਰ ਜਦੋਂ ਉਹ ਆਪਣੀਆਂ ਸੇਵਾਵਾਂ ਨੂੰ ਦਿੰਦੇ ਹੈਗੇ ਆ ਤੇ ਸਾਡਾ ਜਿਹੜਾ ਸਾਰੇ ਹੈ, ਸਾਡਾ ਜਿਹੜਾ ਸਿਰ ਹੈਗਾ ਉਹਨਾਂ ਅੱਗੇ ਝੁਕ ਜਾਂਦਾ ਜੀ। ਇੱਦਾਂ ਜੀ ਜਿਹੜਾ ਪਰਮਿਟ ਬਣਾਉਣ ਦਾ ਸਿਸਟਮ ਹੈ ਨਾ ਜੀ ਸਰਕਾਰ ਦਾ, ਉਹ ਬਿਲਕੁਲ ਬਹੁਤ ਚੇਂਜ ਹੋ ਚੁੱਕਾ। ਪਹਿਲਾਂ ਤਾਂ ਇਹ ਹੁੰਦਾ ਸੀਗਾ ਇਸੇ ਜਗ੍ਹਾ ਤੋਂ ਅਸੀਂ ਸੱਤ ਅੱਠ ਬੱਸਾਂ ਜਿਹੜੀਆਂ ਹੈਗੇ ਲੈ ਕੇ ਜਾਂਦੇ ਰਹੇ ਹਾਂ, ਕਿਉਂਕਿ ਉਦੋਂ ਜੇ ਪਰਮਿਟ ਬਣਾਉਣ ਦੀ ਅਥਾਰਟੀ ਹੁੰਦੀ ਸੀ ਉਹ ਉਹ ਸਾਡੇ ਕੋਲ ਹੁੰਦੀ ਸੀ। ਹੁਣ ਇਸ ਵੇਲੇ ਜਿਹੜੀ ਅਥਾਰਟੀ ਹੈਗੀ ਉਹ ਬੈਂਕ ਦੇ ਕੋਲ ਆ। ਜਿਹੜਾ ਪਰ ਯਾਤਰੀ ਹੈਗਾ ਉਹ ਆਪਣਾ ਅੰਗੂਠਾ ਲਗਾਉਂਦਾ ਤੇ ਉਹਨੂੰ ਯਾਤਰਾ ਪਰਮਿਟ ਮਿਲਦਾ। ਤੇ ਮੈਂ ਤਾਂ ਭਾ- ਭਾਰਤ ਸਰਕਾਰ ਦੇ ਕੋਲੋਂ ਇਹੀ ਮੰਗ ਕਰੂੰਗਾ, ਸ਼ਰਾਈਨ ਬੋਰਡ ਬੋਰਡ ਦੇ ਕੋਲੋਂ ਇਹੀ ਮੰਗ ਕਰੂੰਗਾ ਕਿ ਜਿਹੜਾ ਪਰਮਿਟ ਬਣਾਉਣ ਦਾ ਸਿਸਟਮ ਹੈਗਾ ਉਹ ਸੌਖਾ ਕੀਤਾ ਜਾਵੇ। ਚਾਹੇ ਤੁਸੀਂ ਹਸਪਤਾਲ ਨੂੰ ਸਿਲੈਕਟ ਕਰ ਲਓ, ਚਾਹੇ ਤੁਸੀਂ ਬੈਂਕ ਨੂੰ ਸਿਲੈਕਟ ਕਰ ਲਓ। ਜਾਂ ਤਾਂ ਹਸਪਤਾਲ 'ਚ ਤੁਸੀਂ ਬੈਂਕਾਂ ਦੇ ਮੁਲਾਜ਼ਮ ਬਿਠਾ ਦਿਓ, ਉੱਥੇ ਪੈਸੇ ਜਮ੍ਹਾਂ ਹੋਣ, ਉੱਥੋਂ ਪਰਮਿਟ ਬਣ ਜਾਣ, ਜਾਂ ਫਿਰ ਇੱਕ ਡਾਕਟਰੀ ਬੈਂਕਾਂ 'ਚ ਬਿਠਾ ਦਿਓ ਤਾਂ ਕਿ ਉੱਥੇ ਮੈਡੀਕਲ ਹੋਵੇ, ਉੱਥੇ ਪਰਮਿਟ ਜਾਰੀ ਹੋਵੇ ਤੇ ਜਿਹੜੇ ਸ਼ਿਵ ਭਗਤ ਜਨ ਹੈਗੇ ਆ ਹਰ ਭਗਤ ਦੀ ਇਹ ਮਨਸ਼ਾ ਹੁੰਦੀ ਹੈ ਕਿ ਅਸੀਂ ਜਿਹੜੇ ਹਿਮ ਸ਼ਿਵਲਿੰਗ ਜੀ ਦੇ ਦਰਸ਼ਨ ਹੈਗੇ ਆ, ਉਹ ਕਰੀਏ, ਕਿਉਂਕਿ ਮੌਸਮ ਚੇਂਜ ਹੋ ਜਾਂਦਾ ਤੇ ਭੋਲੇਨਾਥ ਵੀ ਆਪਣਾ ਜਿਹੜਾ ਸਰੂਪ ਹੈਗਾ ਉਹ ਲੋਪ ਕਰ ਲੈਂਦੇ ਆ। ਤੇ ਉਹਦੇ ਮੱਦੇ ਰੱਖਦੇ ਹੋਏ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਪਰਮਿਟ ਬਣਾਉਣ ਦੀ ਜਿਹੜੀ ਸ- ਅ, ਵਿਧੀ ਹੈਗੀ ਆ, ਉਹ ਸੁਖਾਲੀ ਕੀਤੀ ਜਾਵੇ, ਇੱਕੋ ਜਗ੍ਹਾ ਹੀ ਸਾਰੀਆਂ ਫੈਸਿਲਿਟੀਆਂ ਮਿਲਣ, ਜਿੱਦਾਂ ਸੇਵਾ ਕੇਂਦਰ- ਕੇਂਦਰਾਂ 'ਚ ਮਿਲਦੀਆਂ ਹੈਗੀਆਂ। ਉਹ ਨਾਲ ਜਿਹੜੇ ਸ਼ਿਵ ਭਗਤ ਹੈਗੇ ਆ, ਉਹ ਆਪਣਾ ਦਰਸ਼ਨ ਦਾ ਲਾਭ ਵਧੇਰੇ ਤੌਰ ਤੇ ਲੈ ਸਕਦੇ ਆ ਜੀ।
ਮਤਲਬ ਕਿੰਨੇ ਯਾਤਰੀ ਇਸ ਵਾਰ ਜਾ ਰਹੇ ਨੇ?
ਸਰ, ਇਸ ਵੇਲੇ ਸਾਡੇ ਕੋਲ ਸੱਤਰ ਦੇ ਪਲੱਸ ਚੌਦਾਂ, ਚੁਰਾਸੀ ਯਾਤਰੀ ਸਰ ਸਾਡੇ ਨਾਲ ਜਾ ਰਹੇ ਜੀ। ਔਰ ਜਿੱਦਾਂ ਕੁੰਜੀ ਸਾਹਿਬ ਨੇ, ਸਾਡੇ ਮੰਡਲ ਦੇ ਚੇਅਰਮੈਨ ਹੈਗੇ ਆ, ਉਹਨਾਂ ਦੱਸਿਆ ਜੀ, ਸਾਡੇ ਨਾਲ ਹਾਈ ਕੋਰਟ ਦੇ ਤਿੰਨ ਜੱਜ ਸਾਹਿਬ ਜਾ ਚੁੱਕੇ ਆ, ਐਡ- ਐਡਵੋਕੇਟ ਸਾਹਿਬ ਜਾ ਚੁੱਕੇ ਆ, ਇੰਜੀਨੀਅਰ ਹੈਗੇ ਉਹ ਜਾ ਸ- ਜਾ- ਜਾ ਚੁੱਕੇ ਹੈਗੇ ਆ, ਡਾਕਟਰ ਸਾਹਿਬ ਸਾਹਿਬਾਨ ਹੈਗੇ ਉਹ ਜਾ ਚੁੱਕੇ ਆ। ਮਤਲਬ ਜਿਹੜੀਆਂ ਮਾਨਮੱਥੀਆਂ ਹਸਤੀਆਂ ਹੈਗੀਆਂ ਉਹ ਤਾਂ ਜਾ ਸ- ਅ, ਜਾਂਦੀਆਂ ਹੈਗੀਆਂ, ਪਰ ਉਹਦੇ ਨਾਲ ਨਾਲ ਜਿਹੜੀ ਸਾਡੀ ਅ, ਸੰਸਥਾ ਦਾ ਮੁੱਖ ਮਨੋਰਥ ਹੈਗਾ ਪਰਿਵਾਰਕ ਯਾਤਰਾ। ਹੁਣ ਵੀ ਤੁਸੀਂ ਦੇਖੋਗੇ ਨਾ ਕਿ ਆ ਜਿੰਨੇ ਅ, ਮਤਲਬ ਸਾਡੇ ਕੋਲ ਚੁਰਾਸੀ ਯਾਤਰੀ ਹੈਗੇ ਆ, ਉਹਨਾਂ 'ਚ ਪੰਜਾਹ ਪਰਸੈਂਟ ਫੀਮੇਲ ਸਾਡੇ ਨਾਲ ਜਾ ਰਹੀਆਂ, ਉਹ ਬੱਚੇ ਵੀ ਜਾ ਰਹੇ ਹੈਗੇ ਆ ਜੀ। ਤਾਂ ਇਹ ਸਾਡੇ ਅ, ਮਹਾਦੇਵ ਦੀ ਅਪਾਰ ਕਿਰਪਾ ਜੀ। ਦੇਖੋ ਜੀ, ਅ, ਸਾਡੀ ਸਾਡਾ ਵੀਹਵਾਂ ਸਾਲ ਆ। ਪਿਛਲੇ ਉੱਨੀ ਸਾਲਾਂ ਦੇ ਵਿੱਚ ਬਹੁਤ ਵਾਰ ਸੁਣਿਆ ਕਿ ਅਮਰਨਾਥ ਯਾਤਰਾ ਤੇ ਆਹ ਘਟਨਾ ਹੋਈ ਜਾਂ ਆਹ ਔਖਿਆਈ ਹੈਗੀ ਆ। ਸਾਡੇ ਨਾਲ ਕਦੇ ਵੀ ਇਹੋ ਜਿਹਾ ਘ- ਘਟਨਾ ਨਾ ਕੋਈ ਘਟਨਾ ਵਾਪਰੀ, ਨਾ ਸਾਨੂੰ ਕੋਈ ਔਖਿਆਈ ਆਈ ਹੈਗੀ ਆ। ਤੇ ਉਮੀਦ ਕਰਦੇ ਹਾਂ ਵੀ ਇਸ ਵਾਰ ਵੀ ਸਾਨੂੰ ਕੋਈ ਔਖਿਆਈ ਜਾਂ ਕੋਈ ਘਟਨਾ ਸਾਡੇ ਨਾਲ ਨਹੀਂ ਕੋਈ ਵਾਪਰੂਗੀ ਜੀ।